ਇੱਕ ਜਿਹੜਾ ਪਹਿਲਾਂ ਹੀ ਸਾਡੇ ਕੋਲੇ ਪੜ੍ਹਨ ਦਾ ਟਾਈਮ ਘੱਟ ਸੀ, ਉੱਤੋਂ ਸਾਡੇ ਸਬਜੈਕਟ ਵਧਾਤੇ। ਨਾ ਉਹਦਾ ਕੋਈ ਸਿਲੇਬਸ ਤਿਆਰ ਆ, ਨਾ ਉਹਦੇ ਲਈ ਕੋਈ ਵੱਖਰੀਆਂ ਕਲਾਸਾਂ ਬਣਾਈਆਂ ਗਈਆਂ, ਨਾ ਬਿਲਡਿੰਗ ਵੱਖਰੀ ਬਣਾਈ ਗਈ, ਨਾ ਉਹਦੇ ਕੋਈ ਇਹ ਤੈਅ ਕੀਤਾ ਗਿਆ ਕਿ ਸਾਡੇ ਇੰਨੇ ਪ੍ਰੋਫੈਸਰ ਆ ਜਿਹੜੇ ਇਸ ਚੀਜ਼ ਨੂੰ ਮਤਲਬ ਪੜ੍ਹਾਉਣਗੇ। ਕੋਈ ਪ੍ਰੋਫੈਸਰਾਂ ਦੀ ਪੱਕੀ ਭਰਤੀ ਉਹਦੇ ਲਈ ਨਹੀਂ ਕੀਤੀ ਹੈਗੀ। ਸਾਡੇ ਤਾਂ ਜਿਹੜੇ ਪ੍ਰੋਫੈਸਰ ਪੜ੍ਹਾ ਰਹੇ ਨੇ ਕਾਲਜਾਂ ਦੇ ਵਿੱਚ, ਉਹਦੇ ਲਈ ਵੀ ਸੁਪਰੀਮ ਕੋਰਟ ਨੇ ਕਹਿ ਤਾ ਕਿ ਸਾਰਿਆਂ ਨੂੰ ਹੀ ਬਾਹਰ ਕੱਢੋ ਫਰਵਰੀ ਮਾਰਚ ਤੱਕ। ਤਾਂ ਇਸ ਤਰੀਕੇ ਨਾਲ ਸਾਡੇ ਲਈ ਇਹ ਸਮੱਸਿਆਵਾਂ ਜਿਹੜੀਆਂ ਵਿਦਿਆਰਥੀਆਂ ਲਈ ਖੜੀਆਂ ਨੇ, ਇਹ ਹਾਇਰ ਐਜੂਕੇਸ਼ਨ ਦਾ ਸੰਕਟ ਆ। ਇਕੱਲਾ ਇਹ ਨਹੀਂ ਕਿ ਵਿਦਿਆਰਥੀ ਪੜ੍ਹ ਸਕਦੇ ਆ ਕਿ ਨਹੀਂ। ਇਹ ਸਿੱਖਿਆ ਨੀਤੀ ਤਹਿਤ ਜਿਹੜੇ ਨਵੇਂ ਸਬਜੈਕਟ ਲਾਗੂ ਕੀਤੇ ਆ, ਇਹ 'ਚ ਹੁਣ ਦੂਜੇ ਸਾਲ ਦੇ ਵਿੱਚ ਜਿਹੜੇ ਤਿੰਨ ਸਬਜੈਕਟ ਐਡੀਸ਼ਨਲ 'ਚ ਇਹਨਾਂ ਨੇ ਐਡ ਕੀਤੇ ਸੀਗੇ, ਸਕਿੱਲ ਐਨਹਾਂਸਮੈਂਟ, ਵੈਲਿਊ ਐਡਡ ਤੇ ਇੱਕ ਇੰਟਰਡਿਸਪਲਿਨਰੀ ਕੋਰਸ, ਇਹ ਤਿੰਨੇ ਦੂਜੇ ਸਾਲ 'ਚ ਕਹਿੰਦੇ ਖਤਮ ਹੋ ਜਾਣੇ ਆ। ਪਰ ਜਿਹੜੇ ਤਿੰਨ ਸਬਜੈਕਟ ਚੁਣ ਕੇ ਰੱਖੇ ਵਿਦਿਆਰਥੀ ਨੇ, ਉਹਦੇ ਚੋਂ ਉਹ ਕਹਿ ਰਹੇ ਆ ਕਿ ਦੋ ਤੁਸੀਂ ਮੇਜਰ ਕਰਨੇ ਆ ਗੌਰਮੈਂਟ ਕਾਲਜ ਦੇ ਵਿੱਚ ਜਾਂ ਜਿਹੜੇ ਵੀ ਪੰਜਾਬ ਯੂਨੀਵਰਸਿਟੀ ਦੇ ਅੰਡਰ ਕਾਲਜ ਆਉਂਦੇ ਆ, ਦੋ ਮੇਜਰ ਕਰਨੇ, ਇੱਕ ਮਾਈਨਰ ਕਰਨਾ। ਜਿਹੜੇ ਮੇਜਰ ਆ, ਦੂਜੇ ਸਾਲ ਦੇ ਵਿੱਚ ਉਹਦੀ ਇੱਕੋ ਸਬਜੈਕਟ ਦੇ ਦੋ ਦੋ ਪੇਪਰ ਦੇਣੇ ਆ, ਦੋ ਦੋ ਕਿਤਾਬਾਂ, ਦੋ ਦੋ ਲੈਕਚਰ। ਮਤਲਬ ਜੇ ਇਕਨੋਮਿਕਸ ਆ ਕਿਸੇ ਵਿਦਿਆਰਥੀ ਕੋਲੇ ਮੇਜਰ, ਉਹ ਦੋ ਵਾਰ ਇਕਨੋਮਿਕਸ ਪੇਪਰ ਦੇਊਗਾ, ਦੋ ਦੋ ਕਿਤਾਬਾਂ ਇਕਨੋਮਿਕਸ ਦੀਆਂ ਪੜ੍ਹੂਗਾ। ਹੁਣ ਤੁਸੀਂ ਦੱਸੋ, ਕੀ ਪਹਿਲਾਂ ਇੰਨਾ ਹੀ ਮਾੜਾ ਸਿਸਟਮ ਸੀਗਾ? ਪਹਿਲਾਂ ਵਿਦਿਆਰਥੀ ਇਕਨੋਮਿਕਸ ਨਹੀਂ ਪੜ੍ਹਦਾ ਸੀ?